ਪਿਛਲੀ ਵਾਰ ਉੱਡ ਕੇ ਆਇਆ ਸੀ ਮਹਾਰਾਜਾ ਟਰੱਕ ਖਿਲਾੜ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ ਐਰ ਕੀ ਮੈਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਾਸਤੇ ਉੱਥੋਂ ਅਮਰੀਕਾ ਤੋਂ ਜਹਾਜੇ ਚੜਿਆ ਤੇ ਇੱਥੇ ਆਇਆ ਤੇ ਮੈਂ ਉਹ ਪ੍ਰਸ਼ਾਦ ਚੜਾਉਣ 5 ਤਰੀਕ ਨੂੰ ਟਾਲਾ ਸਾਹਿਬ ਗਿਆ ਮੈਨੂੰ ਕਿਡਨਾਪ ਕਰਕੇ ਬੰਦਿਆਂ ਨੇ ਖੜਿਆ ਪਨਾ ਚ ਵੀ ਮੈਂ ਕੋਈ ਚਿਹਰੇ ਪਛਾਣੇ ਚਿਹਰੇ ਪਛਾਣੇ ਕਿਉਂ ਕਿਉਂਕਿ ਉਹਨਾਂ ਨੇ ਮੈਂ ਡੋਰ ਟੂ ਡੋਰ ਕੀਤੀ ਹੀ ਉਹਨਾਂ ਜੇ ਇੱਕ ਕਹਿੰਦਾ ਕਿ ਕੋਟਲੋ ਜਨਾ ਕੁੱਟਣਾ ਤੇ ਨੂੰ ਚੋਕਿਆ ਦਰਿਆ ਚ ਸੁੱਟਿਏ ਵਿਕਟਮ ਨੂੰ ਪ੍ਰੈਸ਼ਰ ਪੈ ਰਿਆ ਵਾ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ ਚੰਗਾ ਰਹੇਗਾ ਲਾਲਜੀਤ ਸਿੰਘ ਭੁੱਲਰ ਹੁਣੀ ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਅਕਿਊਜ਼ਡ ਨੇ ਨਾਲ ਐਮਐਲਏ ਦਲਬੀਰ ਸਿੰਘ ਟੋਂਗ ਜਿਨ੍ਹਾਂ ਨੂੰ ਮੈਂ ਗੁਰੂ ਘਰਾਂ ਦੇ ਬਾਹਰ ਖਲੋ ਕੇ ਇਹਨਾਂ ਨਾਲ ਸੰਗਤ ਦਾ ਪੈਸਾ ਇਕੱਠਾ ਕਰ ਕਰ ਭੇਜਿਆ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਵਿਕਟਮ ਦੀ ਗੱਡੀ ਥਾਣੇ ਖਲੋਤੀ ਆ ਇਹ ਸਾਨੂੰ ਇਹਦਾ ਕੁੱਟ ਕੇ ਪੰਜਾਬ ਦੀਆਂ ਇਹਨਾਂ ਜ਼ਮੀਨਾਂ ਤੋਂ ਭਜਾਉਣਗੇ ਅਸੀਂ ਇਦਾਂ ਨਾ ਜ਼ਮੀਨਾਂ ਛੱਡਣ ਵਾਲੇ ਆ ਅਸੀਂ ਤਾਂ ਮੱਝਾਂ ਵਾਲੇ ਕਿੱਲੇ ਨਾਲ ਛੱਡੀਏ ਤਾਂ ਦੂਜੇ ਕਿੱਲਿਆਂ ਦੀ ਤਾਂ ਹਲੇ ਬੜੀ ਜਿਹੜੀ ਉਹ ਦੂਰ ਦੀ ਗੱਲ ਆ ਅੱਜ ਦਾ ਇੱਥੇ ਮੇਰਾ ਪਹੁੰਚ ਦਾ ਮਕਸਦ ਥੋੜੇ ਜੇ ਲੋਕ ਮੈਨੂੰ ਜਾਣਦੇ ਨੇ ਤੇ ਬਹੁਤੇ ਸ਼ਾਇਦ ਅਣਜਾਣ ਹੋਣਗੇ ਇਸ ਚਿਹਰੇ ਤੋਂ ਸ਼ਾਇਦ ਕਈਆਂ ਨੇ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰਨਗੇ ਇਹ 12-15 ਸਾਲਾਂ ਤੋਂ ਇਹ ਆਵਾਜ਼ ਜਿਹੜੀ ਆ ਉਹ ਇਹਨਾਂ ਸਾਇੰਸਦਾਨਾਂ ਨੇ ਜਿਹੜੀਆਂ ਇਹ ਤਰੱਕੀਆਂ ਕੀਤੀਆਂ ਨੇ ਉਹਨਾਂ ਤਾਰਿਆਂ ਦੇ ਰਾਹੀਂ ਦੇਸਾਂ ਵਦੇਸਾਂ ਤੋਂ ਉਸ ਅਮਰੀਕਾ ਦੀ ਧਰਤੀ ਤੋਂ ਜਿੱਥੋਂ ਗਦਰੀ ਬਾਬੇ ਇਧਰ ਉਤਰੇ ਸਨ ਉੱਥੋਂ ਆਉਂਦੀ ਰਹੀ ਆ ਪੰਜਾਬ ਦੇ ਹੱਕ ਦੇ ਵਿੱਚ ਮੇਰਾ ਨਾਮ ਜੋਧਬੀਰ ਸਿੰਘ ਪਿੰਡ ਮੇਰਾ ਅਠ ਗੁਰੂ ਸਾਹਿਬਾਂ ਦੀ ਧਰਤੀ ਸ਼੍ਰੀ ਖਡੂਰ ਸਾਹਿਬ ਦੇ ਬਿਲਕੁਲ ਐਨ ਪੈਰਾਂ ਦੇ ਵਿੱਚ ਪੈਂਦਾ ਮੇਰਾ ਛੋਟਾ ਜਿਹਾ ਪਿੰਡ ਢੋਟਾ ਅਮਰੀਕਾ ਦਾ ਰੋਜੀ ਰੋਟੀ ਦੀ ਭਾਲ ਦੇ ਵਿੱਚ ਮੇਰੇ ਦਾਣੇ ਉੱਥੇ ਖਿਲਰੇ ਸੀ ਇਥੇੋਂ ਭੱਜੇ ਭਜਾਏ ਉਧਰ ਨੂੰ ਗਿਆ ਵਾਂ ਤੇ ਪਰ ਜਿਹੜੀ ਪੰਜਾਬ ਦੀ ਖੇਚੋ ਨਹੀਂ ਗਈ ਤੇ ਮੈਂ ਗੱਲ ਨੂੰ ਸ਼ਾਰਟ ਦੇ ਵਿੱਚ ਲਿਆਉਂਦਾ ਹਾਂ ਐਰ ਕੀ ਫੇਰ ਉਹੀ ਖੇਚ ਪੰਜਾਬ ਦੀ ਪੰਥ ਦੀ ਖੇਚ ਪਿਛਲੀ ਵਾਰ ਉੱਡ ਕੇ ਆਇਆ ਸੀ ਮੈਂ ਰਾਹ 'ਚ ਟਰੱਕ ਖਿਲਾੜ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ ਪੰਜਾਬ ਦੇ ਜੰਮਿਆਂ ਨੂੰ ਨਿਤ ਮੀਮਾ ਸਾਨੂੰ ਪੈਂਦੀ ਆ ਰਹੀਆਂ ਤੇ ਸ਼ਾਇਦ ਪੈਂਦੀਆਂ ਰਹਿਣਗੀਆਂ ਤੇ ਇਦਾਂ ਹੀ ਚੱਲਦੇ ਰਵਾਂਗੇ ਤੇ 2017 ਦੇ ਵਿੱਚ ਰਾਜ ਟਰੱਕ ਖਿਲਾੜ ਕੇ ਆਮ ਆਦਮੀ ਪਾਰਟੀ ਵਾਸਤੇ ਸਪੋਰਟ ਕੀਤੀ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤਬਾਜ ਜੀ ਮੇਰੇ ਵੱਡੇ ਭਰਾ ਮੇਰੇ ਮਿੱਤਰ ਵੀ ਉਹਨਾਂ ਦੇ ਬਥੇਰੇ ਮੈਨੂੰ ਸੱਜਣ ਸਾਰੇ ਜਾਣਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ ਜਿਹੜੇ ਸ਼ੁਰੂ ਤੋਂ ਤੁਰੇ ਨੇ ਬਾਅਦ ਚ ਜਿਹੜੇ ਦੂਜੀਆਂ ਪਾਰਟੀਆਂ ਚ ਇਧਰ ਉਧਰ ਆਏ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਉਹਨਾਂ ਨੂੰ ਮੈਂ ਕਿਸੇ ਗਿਣਤੀ ਚ ਗਣਦਾ ਹੁਣ ਦੀ ਘਟਨਾ ਐਰਕੀ ਪਰ ਵਿਚਾਰ ਬਦਲਦੇ ਨੇ ਜਦਾਂ ਰੁਕ ਛਾਂਗੇ ਜਾਂਦੇ ਨੇ ਫਿਰ ਰੁਕ ਪੁੰਗਰਦੇ ਨੇ ਨਾਲੇ ਉਹ ਇਨਸਾਨ ਦੇ ਜਿਹੜੇ ਵਿਚਾਰ ਜੋ ਜੋ ਇਨਸਾਨ ਗਰੋ ਕਰਦਾ ਵਾ ਉਦੇ ਵਿਚਾਰ ਜੇ ਇਨਸਾਨ ਦੇ ਵਿਚਾਰ ਉੱਥੇ ਰਹਿਣ ਇਹਦਾ ਮਤਲਬ ਇਨਸਾਨ ਗਰੋ ਨਹੀਂ ਕਰਦਾ ਬਚਪਨ ਚ ਮੇਰੇ ਵਿਚਾਰ ਹੋਰ ਸੀ ਜਵਾਨੀ ਚ ਮੇਰੇ ਹੋਰ ਹੋਏ ਜੋ ਜੋ ਮੈਂ ਗਰੋ ਹੋਣ ਲੱਗਿਆ ਸ਼ਾਇਦ ਮੈਨੂੰ ਲੱਗਦਾ ਕਿ ਜਿੰਨੀ ਕੁ ਗੁਰੂ ਸਾਹਿਬ ਨੇ ਮੈਨੂੰ ਸੋਝੀ ਬਖਸ਼ੀ ਆ ਮੈਂ ਉਸ ਬੰਨੇ ਆਮ ਆਦੀ ਪਾਰਟੀ 2017 ਨੂੰ ਸਪੋਰਟ ਕੀਤੀ ਐਰ ਕਿ ਮੈਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਾਸਤੇ ਉੱਥੋਂ ਅਮਰੀਕਾ ਤੋਂ ਜਾਜੇ ਚੜਿਆ ਤੇ ਇੱਥੇ ਆਇਆ ਗੁਰੂ ਸਾਹਿਬ ਨੇ ਜਿੱਤ ਬਖਸ਼ੀ ਸਾਨੂੰ ਇੱਕ ਨਹੀਂ ਦੋਵਾਂ ਸੀਟਾਂ ਦੇ ਮੈਂ ਸਾਰੀ ਸਿੱਖ ਸੰਗਤ ਨੂੰ ਪੰਜਾਬ ਵਾਸੀਆਂ ਨੂੰ ਉਸ ਜਿੱਤ ਦੀ ਵਧਾਈ ਦਿੰਦਾ ਵਾਂ ਕਿਉਂਕਿ ਸਾਡਾ ਲਾਂਭਾ ਹੁੰਦਾ ਵਾ ਕਿ ਸਾਡੀ ਗੱਲ ਨਹੀਂ ਕੋਈ ਕਰਦਾ ਗੱਲ ਜੇ ਕੋਈ ਸਾਡਾ ਕੋਈ ਆਪਣਾ ਹੋਊ ਉਹ ਕਹਿੰਦੇ ਨੇ ਕਿ ਆਪਣਾ ਵੱਢ ਕੇ ਸੁੱਟੂ ਤੇ ਛਾਵੇਂ ਸੁੱਟੂ ਕੋਈ ਸਾਡਾ ਆਪਣਾ ਗੱਲ ਕਰਨ ਵਾਲਾ ਚਲੋ ਸਾਡੀਆਂ ਦੋ ਆਵਾਜ਼ਾਂ ਪਾਰਲੀਮੈਂਟ ਚ ਗਈਆਂ ਪਰ ਕਿਤੇ ਨਾ ਕਿਤੇ 5 4 ਤਰੀਕ ਨੂੰ ਜਿਹੜਾ ਇਹ ਰਿਜ਼ਲਟ ਆਉਂਦਾ ਵਾ ਤੇ ਮੈਂ ਗੁਰੂ ਸਾਹਿਬ ਕੋ 3 ਤਰੀਕ ਨੂੰ ਗੁਰੂ ਸਾਹਿਬ ਕੋ ਮੈਂ ਅਰਦਾਸ ਕਰਕੇ ਆਏ ਕਿ ਗੁਰੂ ਸਾਹਿਬ ਲੱਜ ਪੱਤ ਰੱਖਿਓ ਮੇਰੀ ਕੌਮ ਦੇ ਇਹਨਾਂ ਲੜਾਂ ਦੀ ਜਿਹੜੇ ਅੱਜ ਤੱਕ ਲੜ ਮੇਰੀ ਕੌਮ ਦੇ ਦਾ ਸੋਹਣੇ ਸੱਜੇ ਆ ਇਹਨਾਂ ਦੀ ਲੱਜ ਪੱਤ ਰਖਿਓ ਗੁਰੂ ਸਾਹਿਬ ਦੇ ਪੱਤ ਰਖੀ ਤੇ ਮੈਂ ਉਹ ਪ੍ਰਸ਼ਾਦ ਚੜਾਉਣ ਪੰਜ ਤਰੀਕ ਨੂੰ ਟਾਲਾ ਸਾਹਿਬ ਗਿਆ ਟਾਲਾ ਸਾਹਿਬ ਤੋਂ ਵਾਪਸ ਆਇਆ ਤੇ ਆਉਂਦਿਆਂ ਤੇ ਜਿਹੜਾ ਇਹ ਮੇਰੇ ਤੇ ਹਮਲਾ ਹੋਇਆ ਮੈਨੂੰ ਕਿਡਨਾਪ ਕਰਕੇ ਬੰਦਿਆਂ ਨੇ ਖੜਿਆ ਵਿੱਚੋਂ ਜਿੱਦਾ ਕਾਕੜਾ ਸਾਹਿਬ ਕਹਿੰਦੇ ਨਾ ਕਿ ਕਾਤਲਾਂ ਦੀ ਭੀੜ ਵਿੱਚੋਂ ਕੁਝ ਚਿਹਰੇ ਪਛਾਣਦਾਂ ਮੈਂ ਉਹਨਾਂ ਚੋਂ ਵੀ ਮੈਂ ਕੋਈ ਚਿਹਰੇ ਪਛਾਣੇ ਚਿਹਰੇ ਪਛਾਣੇ ਕਿਉਂ ਕਿਉਂਕਿ ਉਹਨਾਂ ਨੇ ਮੈਂ ਡੋਰ ਟੂ ਡੋਰ ਕੀਤੀ ਸੀ ਉਹਨਾਂ ਨੇ ਮੈਂ ਲੋਕਾਂ ਦੇ ਘੂਆਂ ਦੇ ਝੰਡੇ ਲਾਏ ਆਂ ਬਾਦ ਪਾਰਟੀ ਦੇ ਜਦੋਂ ਝੜੂ ਦਾ ਇਨਕਲਾਬ ਦਾ ਨਾਅਰਾ ਦਿੱਤਾ ਸੀ ਪਰ ਐਤਕੀ ਉਹਨਾਂ ਹੀ ਬੰਦਿਆਂ ਨੇ ਮੈਨੂੰ ਪਤਾ ਨਹੀਂ ਸੱਤਾ ਦੇ ਨਸ਼ੇ 'ਚ ਜਾਂ ਕਿਦੀ ਚੁੱਕ ਚਕਾ ਦੇ ਵਿੱਚ ਜਾਂ ਤੇ ਉਹਨਾਂ ਜੇ ਇੱਕ ਕਹਿੰਦਾ ਕਿ ਕੋਟਲੋ ਜਨਾ ਕੁੱਟਣਾ ਦੇ ਨੂੰ ਚੋਕੇ ਦਰਿਆ 'ਚ ਸੁੱਟিয়ে ਗੋਲੀ ਮਾਰ ਕੇ ਦਰਿਆ 'ਚ ਉਹਨਾਂ ਨੂੰ ਦਰਿਆਵਾਂ 'ਚ ਮੁੰਡੇ ਪਾਉਣ ਦੀ ਪੁਰਾਣੀ ਆਦਤ ਵੀ ਆ ਤੇ ਜਾਚ ਵੀ ਆ ਉਹਨਾਂ ਨੂੰ ਬڑے ਪੁੱਤ ਦਰਿਆਵੀ ਪਾਏ ਨੇ ਮੱਛੀਆਂ ਨੇ بڑے ਪੰਜਾਬ ਦੇ ਪੁੱਤ ਖਾਦੇ ਨੇ ਭਾਵੇਂ ਨਿੱਕੀ ਉਮਰਾ ਤੋਂ ਭਾਵੇਂ ਵੱਡੀਆਂ ਦੇ ਲਾਲੋ ਸੋ ਮੈਂ ਫਿਰ ਉਧਰ ਨੂੰ ਨਹੀਂ ਜਾਣਾ ਚਾਹਦਾ ਕਿਸੇ ਵੀ ਉਸ ਪਾਸੇ 5 ਤਰੀਕ ਨੂੰ ਮੇਰੇ ਤੇ ਹਮਲਾ ਹੋਇਆ ਇਹਨਾਂ ਨੇ 9 ਵਜੇ ਕਰੀਬ ਮੈਨੂੰ ਚੁੱਕਿਆ ਇੱਕ ਫੋਰਚੂਨਰ ਇੱਕ ਇਹਨਾਂ ਕੋ ਸੈਡਾਨ ਟਾਈਪ ਗੱਡੀ ਆ ਜਿਹੜੀ ਪੰਜ ਸੀਟਰ ਹੁੰਦੀ ਆ ਆਪਣੀ ਦੋਵੇਂ ਚਟੀਆਂ ਗੱਡੀਆਂ ਮੇਰ ਕੋ I20 ਮੇਰੀ ਆਮ ਦਾ ਵਿਕਟਮ ਮੈਂ ਵਿਕਟਮ ਆ ਤੇ ਜਿਹੜੇ ਅਕਿਊਜ਼ ਨੇ ਵਿਕਟਮ ਨੂੰ ਪ੍ਰੈਸ਼ਰ ਪੈ ਰਿਆ ਵਾ ਕਦੀ ਕਹਿੰਦੇ ਨੇ ਕਿ ਤੇਰੀ ਗੱਡੀ ਬਣਵਾ ਦਿੰਨੇ ਆ ਤੂੰ ਬਹਿ ਜਾ ਤੇ ਜਾਂ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ ਚੰਗਾ ਰਹੇਗਾ ਪਹਿਲਾਂ ਐਨਆਰਆਈਆਂ ਨੇ ਉੱਥੋਂ ਹੀ ਨਰ ਰੁਪਈਆ ਇਕੱਠਾ ਕਰ ਕਰਕੇ ਲਿਆ ਉਦੋਂ ਕੋਈ ਗੱਲ ਨਹੀਂ ਕੋਠੀ ਨੱਪੀ ਉਹ ਡਰਾਵਾ ਪਾਇਆ ਜਿਹਾ ਯੋਧਵੀ ਸਿੰਘ ਵੀ ਭੱਜ ਗਿਆ ਤੇ ਐਨਆਰਆਈਆਂ ਦੇ ਮਨ 'ਚ ਕੈਸਾ ਡਰ ਪਊਗਾ ਮੈਂ ਮੈਨੂੰ ਪ੍ਰਸ਼ਾਸਨ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਆਪਣੇ ਪੁਲਿਸ ਪ੍ਰਸ਼ਾਸਨ ਦੇ ਮੈਨੂੰ ਹਾਲਾਂਕਿ ਉਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਮਾਨਯੋਗ ਸਾਡੇ ਮੰਤਰੀ ਨੇ ਪੰਜਾਬ ਦੇ ਲਾਲਜੀਤ ਸਿੰਘ ਭੁੱਲਰ ਹੁਣੀ ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਅਕਿਊਜ਼ਡ ਨੇ ਨਾਲ ਐਮਐਲਏ ਦਲਬੀਰ ਸਿੰਘ ਟੋਂਗ ਜਿਨ੍ਹਾਂ ਨੂੰ ਮੈਂ ਗੁਰੂ ਘਰਾਂ ਦੇ ਬਾਹਰ ਖਲੋ ਕੇ ਇਹਨਾਂ ਥਾਂਾਂ ਸੰਗਤ ਦਾ ਪੈਸਾ ਇਕੱਠਾ ਕਰ ਕਰ ਭੇਜਿਆ ਸੀ ਸੱਗੇ ਦਾ ਚਲੋ ਉਹ ਵੀ ਗੁਰੂ ਸਾਹਿਬ ਵੀ ਜਾਣਦੇ ਨੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਮੇਰੀ ਗੱਡੀ ਵਿਕਟਮ ਦੀ ਗੱਡੀ ਥਾਣੇ ਖਲੋਤੀ ਆ ਦੂਜੀਆਂ ਨਾ ਕੋਈ ਗੱਡੀ ਚੁੱਕੀ ਗਈ ਨਾ ਕੋਈ ਬੰਦਾ ਚੁੱਕਿਆ ਗਿਆ ਤੇ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੋ ਮੈਂ ਅੱਜ ਫੇਰ ਆਪਣੀ ਆਵਾਜ਼ ਕਿਉਂਕਿ ਤੁਹਾਨੂੰ ਤੁਸੀਂ ਵੀ ਜਿਹੜਾ ਉਹ ਏਸ ਲੋਕਤੰਤਰ ਦਾ ਜਿਹਦੇ ਪਿੱਛੇ ਸਾਡੇ ਮਾਨ ਸਾਹਿਬ ਵੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ ਵੀ ਲੱਗੀ ਹੁੰਦੀ ਆ ਪਿੱਛੇ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਸਰਦਾਰ ਉਧਮ ਸਿੰਘ ਕੰਬੋਜ ਦੀ ਕਰਤਾਰ ਸਿੰਘ ਸਰਾਭਾ ਦੀ ਕਦਰੀ ਬਾਬਿਆਂ ਦੀ ਜੇ ਉਹਨਾਂ ਦੀ ਗੱਲ ਕਰਦੇ ਆ ਤੇ ਉਸ ਸੰਵਿਧਾਨ ਦਾ ਮੈਂ ਵੀ ਉਹਨਾਂ ਹੀ ਹਿੱਸੇਦਾਰਾਂ ਜਿਨ੍ਹਾਂ ਤੁਸੀਂ ਆਮ ਆਪ ਨਾਗਰਿਕ ਜੇ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ ਆ ਸੋ ਇਹ ਮੈਂ ਤੁਹਾਡੇ ਰਹੀਂ ਆਪਣੀ ਗੱਲ ਸਿੱਖ ਸੰਗਤਾਂ ਹੀ ਪੂਰੇ ਪੰਜਾਬ ਵਾਸੀਆਂ ਤਾਈਂ ਵਿਦੇਸ਼ ਮੰਤਰਾਲੇ ਤਾਈਂ ਯੂ ਐਸ ਅੰਬੈਸੀ ਤਾਈਂ ਬਿਕੋਜ਼ ਆਈ ਐਮ ਯੂ ਐਸ ਸਿਟੀਜ਼ਨ ਸੋ ਪਰ ਮੈਂ ਪੰਜਾਬ ਦਾ ਪਾਣੀ ਵੀ ਪੀਤਾ ਵਾ ਜੇ ਸਾਨੂੰ ਇਹਦਾ ਕੁੱਟ ਕੇ ਪੰਜਾਬ ਦੀਆਂ ਇਹਨਾਂ ਜ਼ਮੀਨਾਂ ਤੋਂ ਭਜਾਉਣਗੇ ਅਸੀਂ ਇਦਾਂ ਨਾ ਜ਼ਮੀਨਾਂ ਛੱਡਣ ਵਾਲੇ ਆ ਅਸੀਂ ਤਾਂ ਮੱਝਾਂ ਵਾਲੇ ਕਿੱਲੇ ਨਾਲ ਛੱਡੀਏ ਤਾਂ ਦੂਜੇ ਕਿੱल्ल्या ਦੀ ਤਾਂ ਹਲੇ ਬੜੀ ਜਿਹੜੀ ਉਹ ਦੂਰ ਦੀ ਗੱਲ ਆ ਸੋ ਇੰਨੀ ਕੁ ਮੇਰੀ ਜਿਹੜੀ ਆ ਕਹਾਣੀ ਆ ਬਾਕੀ ਜਿਹੜੇ ਮੈਂ ਆਪਣੇ ਤੁਹਾਡਿਆਂ ਸਵਾਲਾਂ ਵਾਸਤੇ ਜਿਹੜਾ ਉਹ ਤੁਹਾਡੇ ਸਾਹਮਣੇ ਆ ਕਈ ਸੁਣੀ ਮੈਂ ਤੁਹਾਡਾ ਫੇਰ ਦੁਬਾਰਾ ਧੰਨਵਾਦ ਕਰਦਾ ਤੁਸੀਂ ਜਿੰਨੇ ਇੱਥੇ ਪਹੁੰਚੇ ਹੋ ਮੇਰੇ ਬੜੇ ਸ਼ਾਰਟ ਜੇ ਨੋਟਿਸ ਤੇ ਥੈਂਕ ਯੂ ਸੋ ਮਚ ਮੈਂ ਤੁਹਾਡਾ ਸੰਗਤ ਦਾ ਤੇ ਤੁਹਾਡਾ ਹਮੇਸ਼ਾ ਰਣੀ ਰਵਾਂਗਾ ਥੈਂਕ ਯੂ ਸੋ ਮਚ ਜੀ ਅ ਐਫ ਆਈ ਆਰ ਮੇਰੇ ਵੀਰ ਨੇ ਕੁਐਸਚਨ ਕੀਤਾ ਐਫ ਆਈ ਆਰ ਦਰਜ ਹੋਈ ਆ ਤੇ ਉਹ ਦਰਜ ਕਰਨੀ ਪਈ ਆ ਇਹਨਾਂ ਨੂੰ ਐਵੇਂ ਮੂੰਹ ਜਾਂ ਰੱਖਿਆ ਗੋਂਗਲੂਆਂ ਤੋਂ ਮਿੱਟੀ ਝਾੜੀ ਆ ਤਿੰਨ ਘੰਟੇ ਚੁੱਕ ਕੇ ਬੰਦਾ ਕਿਡਨਾਪ ਕਰਕੇ ਖੜਿਆ ਹੋਵੇ ਉਹਨਾਂ ਲਾਣ ਜਾਈ ਪੀਤੀ ਹੀ ਤੇ ਇੱਥੇ ਆਪਣੇ ਉਹਨਾਂ ਕੋ ਮੈਂ ਜਾਨ ਬਚਾ ਕੇ ਭੱਜਾਵਾਂ ਤੇ ਪਰਚਾ ਜਿਹੜਾ ਵਾ ਉਹ ਹੋਣਾ ਚਾਹੀਦਾ ਸੀ ਓਕੇ ਇਹਨਾਂ ਨੇ ਲਾਈ ਆ ਜੀ 365 324 323 341 427 148 149 1820b ਬਾਕੀ ਇਹ ਜਿਹੜੀਆਂ ਹੁੰਦੀਆਂ ਵਾ ਇੱਥੇ ਲਗਣੀ ਸੀ 364 ਕਿਡਨੈਪ ਕਰਨ ਦੀ ਤੇ ਵੇਖੋ ਬਾਕੀ ਹਲੇ ਇਦਾਂ ਰਿਜ਼ਲਟ ਆਉਣਾ ਵਾ ਇੱਥੇ ਮੇਰੇ ਕੋਲ ਉਹਨਾਂ ਨੇ ਕਰਪਾਨ ਮਾਰੀ ਆ ਤੇ ਦੂਜੇ ਪੰਨੇ ਇੱਕ ਬੰਦੇ ਨੂੰ ਚੁੱਕ ਕੇ ਲੈ ਗਏ ਅਗਵਾ ਕਰਕੇ ਤੇ ਬੰਦੇ ਨੂੰ ਕੁੱਟ ਮਾਰ ਕੀਤੀ ਆ ਬੰਦੇ ਦਾ ਇਹਨਾਂ ਨੇ ਕੀਤਾ ਤੇ ਦੂਜੇ ਪੰਨੇ ਮੈਨੂੰ ਡਰਾਵਾ ਮਾਣ ਡਿਆ ਕਿ ਦੂਜੀ ਧਿਰ ਵੀ ਦਾਖਲ ਹੋ ਗਈ ਆ ਉਹ ਭਾਈ ਮਤਲਬ ਅਗਵਾ ਕੀਤੇ ਬੰਦੇ ਨੇ ਭੱਜ ਦਿਆਂ ਮਤਲਬ ਉਹਨੇ ਕੀ ਤੁਹਾਨੂੰ ਮਤਲਬ ਕੋਈ ਸ਼ਬਦਾਂ ਨਾਲ ਤੁਹਾਡੇ ਕੋਈ ਮਾਰਤਾ ਕੋਈ ਕੀ ਹੋ ਗਿਆ ਕੋਈ ਮਤਲਬ ਦੱਸਣ ਦੇ ਸਹੀਂ ਸਿਰਫ ਤੇ ਸਿਰਫ ਮੇਰੇ ਤੇ ਪ੍ਰੈਸ਼ਰ ਪਾਉਂਦੇ ਇਹਨਾਂ ਨਾ ਇੱਕ ਬੜਾ ਸੌਫਟ ਟਾਰਗੇਟ ਆ ਐਨ ਆਰ ਆਈ ਕਿ ਯਾਰ ਇਹਨਾਂ ਨੂੰ ਜਹਾਜ਼ ਚੜ੍ਹਨ ਦੀ ਬੜੀ ਹੁਣੀ ਆ ਮੈਂ ਇਹ ਧਰਤੀ ਇਦਾਂ ਛੱਡ ਕੇ ਨਹੀਂ ਜਾਣੀ ਮੇਰੇ ਗੁਰੂ ਸਾਹਿਬ ਨੇ ਵੀ ਕਿਹਾ ਵਾ ਕਿ ਨਾ ਤੇ ਅਹੀਂ ਕਹਤੇ ਜੁਰਮ ਕਰਨਾ ਤੇ ਜੇ ਮੈਂ ਜੁਰਮ ਝੱਲ ਕੇ ਵੀ ਜਾਊਂਗਾ ਤੇ ਜਿਹੜੇ ਮੇਰੇ ਉਹਨੇ ਸਰਬਸਦਾਨੀ ਮੇਰੇ ਪਿਤਾ ਨੇ ਇਸ ਧਰਤੀ ਦੇ ਪੰਜਾਬ ਤੋਂ ਚਾਰ ਲਾਲ ਵਾਰੇ ਆ ਉਹਨੂੰ ਮੈਂ ਉਸ ਦਰਗਾਹੇ ਜਾ ਕੇ ਮੂੰਹ ਕਿਦਾਂ ਵਿਖਾਊਂਗਾ ਜਾ ਕੇ ਸੋ ਮੈਂ ਇਦਾਂ ਨਹੀਂ ਭੱਜ ਕੇ ਜਾਂਦਾ ਮੈਂ ਇੱਥੇ ਮੇਰੇ 4 ਸਿਆੜ ਹੈਗੇ ਆ ਮੈਂ ਬਾਕੇ ਇੱਥੇ ਕਿਰਤ ਕਰਨੀ ਆ ਬਾਹਰ ਵੀ ਕਿਰਤ ਕਰਦਾ ਵਾਂ ਅਹੀਂ ਕਿਹੜਾ ਬਲੈਕ ਕਰਨੀਆਂ ਨਹੀਂ ਇੱਥੇ ਰੇਤ ਵਿੱਚ ਹੀ ਨਹੀਂ ਉੱਥੇ ਵੀ ਰੇਤ ਵਿੱਚ ਨਹੀਂ ਨਹੀਂ ਇੱਥੇ ਡਰੱਗ ਵਿੱਚ ਹੀ ਨਹੀਂ ਉੱਥੇ ਡਰੱਗ ਵਿੱਚ ਨਹੀਂ ਦਹਾ ਨੌਾਂ ਦੀ ਕਿਰਤ ਕਰਨੀ ਆ ਦੋ ਪ੍ਰਸ਼ਾਦੇ ਛਕਣੇ ਹੋ ਇੱਥੇ ਛਕੀ ਜਾਵਾਂਗੇ ਉੱਥੇ ਛਕੀ ਜਾਵਾਂਗੇ ੱੱੱਲੇ ਗਏ ਸੀ ਲਾਲ ਕੌਣ ਸੀ ਕਿਥੋਂ ਕਿ ਟੈਕ ਕੀਤਾ ਗਿਆ ਕਿ ਕਿ ਟੈਕ ਕਰਕੇ ਕਿੱਥੇ ਲੈ ਕੇ ਗਏ ਉਹਦਾ ਵੇਖਣਾ ਤੁਹਾਨੂੰ ਜੋ ਤੁਸੀਂ ਯਾਦ ਆ ਉਹਦਾ ਜੀ ਭਣੇ ਅਹੀਂ ਭਣੇ ਜਦੋਂ ਟਾਲਾ ਸਾਹਿਬ ਤੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਜਿਹੜੀ ਉਹ ਆਪਣੇ ਸਮਾਦ ਨੌ ਸਿੰਘ ਉਹਨਾਂ ਤੋਂ ਅੱਗੇ ਆ ਬਾਬਾ ਟਾਲਾ ਟਾਲਾ ਸਾਹਿਬ ਬੜੀ ਇਮਾਨਤਾ ਵਾਲਾ ਮੈਂ ਉੱਥੇ ਨਾ ਸੁੱਖੀ ਹੀ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ ਕਿ ਵੀਰ ਦੀ ਜਿੱਤ ਵਾਸਤੇ ਗੁਰੂ ਸਾਹਿਬ ਨੇ ਜਿੱਤ ਬਖਸ਼ੀ ਤੇ ਮੈਂ ਅਗਲੇ ਦਿਨ ਆਪਣੀ ਮੰਮੀ ਨੂੰ ਲੈ ਕੇ ਤੇ ਜਿਹੜੇ ਬੰਦੇ ਨੇ ਮੇਰੀ ਰੇਕੀ ਕਰਵਾਈ ਆ ਜਿੱਦਾਂ ਕਰਤਾਰ ਸਾਹਿਬ ਸਰਾਂਭੇ ਹੋਣ ਦਾ ਉਹ ਤੋਂ ਗਦਰ ਫੇਲ ਹੋਇਆ ਸੀ ਨਾ ਗਦਰ ਫੇਲ ਹੋਣ ਦਾ ਕਾਰਨ ਹੀ ਗਦਰ ਫੇਲ ਹੋਣ ਦਾ ਕਾਰਨ ਇਹ ਨਹੀਂ ਕਿ ਜਾਨਵਾਰ ਨਾਲੇ ਘਾਟੀ ਨਹੀਂ ਗਦਰ ਫੇਲ ਹੋਣ ਦਾ ਕਾਰਨ ਇਹ ਕਿ ਸਾਡੇ ਵਿੱਚ ਟੌਟ ਬੜੇ ਹੀ ਤਾਂ ਹੀ ਇਹਨਾਂ ਨੇ ਉਹ ਇਹਦੇ ਉੱਪਰ ਇਥੇ ਦੁਆਬੇ ਦੇ ਗਦਰੀਆਂ ਨੇ ਜਦੋਂ ਇਹਨਾਂ ਨੇ ਚੁੱਕ ਚੁੱਕ ਬੰਦੇ ਮਾਰੇ ਫਿਰ ਕਹਿੰਦੇ ਹੀ ਕਿ ਹੁਣ ਨਾ ਆਪਾਂ ਵਿਰੋਧੀ ਨਹੀਂ ਮਾਰਨੇ ਦੁਸ਼ਮਣ ਨਹੀਂ ਮਾਰਨੇ ਹੁਣ ਟੌਟ ਗਿਣਗਿਣ ਮਾਰਨੇ ਫਿਰ ਇਹਨਾਂ ਨੇ ਟੌਟ ਚੁੱਕ ਚੁੱਕ 2 ਸਾਲ ਮਾਰੇ ਇੰਗਲੈਂਡ ਦੀ ਰਾਣੀ ਤੱਕ ਹਿੱਲ ਗਈ ਸੀ ਉਹ ਮੇਰੇ ਨਾਲ ਉਹਨੇ ਉੱਪਰ ਦੀ ਉਹ ਭੇਖੀ ਸਿੱਖ ਜੁਗਰਾ ਸਿੰਘ ਉਹਨੂੰ ਕਹਿੰਦੇ ਆ ਗੱਜੀ ਉਹਨੇ ਮੇਰੀ ਦੇਖੀ ਕਰਵਾਈ ਮੇਰੇ ਨਾਲ ਮੱਥਾ ਟਿਕਣ ਵੀ ਗਿਆ ਮੈਂ ਟੋਟਿਓ ਆਪਣੇ ਪਿੰਡੋਂ ਮਦਰ ਨੂੰ ਤਾਰ ਕੇ ਉਹਨੂੰ ਤਾਰਨ ਆਉਣ ਡਿਆ ਤੇ ਇਹਨਾਂ ਨੇ ਰਾਤ ਚ ਚੱਕ ਵਾਲੇ ਪੁਲ ਤੇ ਮੈਨੂੰ ਇਹਨਾਂ ਨੇ ਉੱਥੇ ਮੇਰੀ ਗੱਡੀ ਹਿੱਟ ਕਰਕੇ ਮੈਨੂੰ ਉੱਥੋਂ ਕੁੱਟ ਕੇ ਮੇਰੇ ਸੱਟਾਂ ਮਾਰ ਕੇ ਮੈਨੂੰ ਇਹ ਕਿਤੇ ਅਣਪਛਾਤੀ ਜਗ੍ਹਾ ਤੇ ਲੈ ਗਏ ਮੀਆਂਵੰਡ ਦੇ ਇੱਕ ਕੋਲ ਤੇ ਉਤ ਤੋਂ ਬਾਅਦ ਜਿਹੜਾ ਉਹ 2 ਢਾਈ ਘੰਟੇ ਮੇਰਾ ਜਿਹੜਾ ਇਹਨਾਂ ਨੇ ਮਤਲਬ ਕਾਫੀ ਇਹਨਾਂ ਨੇ ਤੂਏ ਨਿਸ਼ਾਨ ਦੇਖ ਸਕਦੇ ਜੇ ਤੇ ਮੈਂ ਮਤਲਬ ਥੋੜੇ ਮੇਰੇ ਲਾਈਟਿੰਗ ਪੈਂਦੀ ਆ ਮੈਂ ਤੁਹਾੜ ਕੋ ਇੱਕ ਇਜਾਜ਼ਤ ਦੀ ਚਾਹੁੰਦਾ ਜੇ ਤੁਸੀਂ ਨਾ ਮਾਇੰਡ ਕਰੋ ਮੈਂ ਹੁਣ ਛੇੜਸ ਲਾ ਲਾ ਹਾਲਤ ਤੁਸੀਂ ਮੇਰੀ ਦੇਖ ਲਈ ਆ ਮੈਨੂੰ ਥੋੜੀ ਪ੍ਰੋਬਲਮ ਹੁੰਦੀ ਮਿਹਰਬਾਨੀ ਜੀ ਭਣੇ ਉਹ ਕਿਵੇਂ ਹੋ ਗਿਆ ਤੁਸੀਂ ਯਾਦ ਆ ਤੁਹਾਨੂੰ ਕਿ ਨੈਪ ਤੋਂ ਬਾਅਦ ਮੈਂ ਆ ਗਿਆ ਜੀ ਓਕੇ ਜੀ ਉੱਥੇ ਭਣੇ ਜਾਂਦਿਆਂ ਵੀ ਜਿਹੜੀ ਜਦੋਂ ਜਹ ਦੇ ਵਿੱਚ ਆਪਣਾ ਇਹਨਾਂ ਨੇ ਮੈਨੂੰ ਉਹਦੇ ਵਿੱਚ ਫੋਰਚੂਨਰ ਗੱਡੀ ਸੁੱਟਿਆ ਦੋ ਗੱਡੀਆਂ ਹੈ ਨਾ ਕੋਈ ਚਿੱਟੀਆਂ ਤੇ ਤੀਜੀ ਗੱਡੀ ਮੇਰੀ ਤਾਂ ਗੱਡੀ ਉੱਥੇ ਜੜੀ ਉਹ ਉਹ ਹੋ ਗਈ ਉੱਥੇ ਤੁਸੀਂ ਉਹਨੂੰ ਟੋਟਲ ਕਹਿ ਸਕਦੇ ਹੋ ਕਾਫੀ ਉਹਦਾ ਨੁਕਸਾਨ ਹੋ ਗਿਆ ਇਹਨਾਂ ਨੇ ਮੈਨੂੰ ਜਿੱਥੇ ਜਾ ਕੇ ਸੁੱਟਿਆ ਉਥੋਂ ਇਹਨਾਂ ਚੋ ਸ਼ਰਾਬ ਦੀ ਹਾਲਤ ਦੇ ਵਿੱਚ ਤਿੰਨ ਜਣੇ ਬਹੁਤ ਜ਼ਿਆਦਾ ਰਜੇ ਜਿਹੜਾ ਵਾਰ-ਵਾਰ ਕਹਿੰਦਾ ਸੀ ਨਾ ਕਿ ਲਿਆਓ ਇਹਨੂੰ ਜਿੰਨਾ ਕੋਟਰਾ ਕੋਟ ਲੋ ਤੇ ਇਹਨੂੰ ਗੋਲੀ ਮਾਰ ਕੇ ਦਰਿਆ 'ਚ ਪਾ ਕੇ ਆਈਏ ਉਹਨਾਂ ਦੇ ਅੰਦਰ ਉਹਨਾਂ ਦੇ ਦਾਣੇ ਵਾਲੇ ਡਰਮ ਦੇ ਨਾਲ ਉਹਨਾਂ ਨੇ ਮੈਨੂੰ ਲਾਇਆ ਹੀ ਤੇ ਉੱਥੇ ਤੰਗਲੀ ਪਈ ਸੀ ਉਂਗਲੀ ਉਹਨਾਂ ਦੇ ਵਾਲੂ ਕਰਕੇ ਤੇ ਉਹਨਾਂ ਦੀ ਫੋਰਚੂਨਰ ਦੇ ਉੱਪਰ ਪੈਰ ਰੱਖ ਕੇ ਮੈਂ ਕੰਧ ਟੱਪ ਕੇ ਮਗਲਬ ਨੇ ਮਕਈ ਉਧਰੋਂ ਭੱਜਿਆ ਤੇ ਮਗਰੋਂ ਮੁੜ ਕੇ ਕਿ ਰਾਹੀਰ ਕੋ ਮੈਂ ਲਿਫਟ ਲੈ ਕੇ ਤੇ ਲਾਗੇ ਜਾ ਕੇ ਕਿਸੇ ਕੋ ਫੋਨ ਕੀਤਾ ਹਾਂਜੀ ਹਥਿਆਰ ਉਹਨਾਂ ਕੋ ਆੜੇ ਆਪਣੇ ਰਵਾਇਤੀ ਹਥਿਆਰ ਤੇ ਉਹਨਾਂ ਕੋ ਹੈਗੇ ਹੀ ਨਾਲ ਉਹਨਾਂ ਕੋ ਇੱਕ ਮਤਲਬ ਜਿਹੜੀ ਹੁਣ ਦੇਖ ਬਹੁਤ ਕਲੋਸ ਨਹੀਂ ਮੈਂ ਦੇਖਿਆ ਮਤਲਬ ਇਟ ਮੀਨ ਮਤਲਬ ਫੜ ਕੇ ਤੇ ਨਹੀਂ ਦੇਖਿਆ ਪਰ ਜਿਹੜਾ ਮੇਰੇ ਮੈਂ ਪੁਲਿਸ ਨੂੰ ਵੀ ਸਾਰੇ ਬਿਆਨ ਦਿੱਤੇ ਆ ਮੇਰਾ ਇਥੇ ਮੈਂ ਫੁਕਰੀਦ ਨਹੀਂ ਕਹਿ ਸਕਦਾ ਕਿਉਂਕਿ ਸਾਨੂੰ ਹੁਣ ਬਾਹਰ ਆਤਿਆ ਇੱਥੇ ਵੀ ਆਪਾਂ ਨੂੰ ਹੁਣ ਅੱਜ ਜਿਦਾ ਵੀਰੇ ਨੇ ਬੈਗ ਪਾਇਆ ਵਾ ਆਪਾਂ ਆਪਣੀਆਂ ਜ਼ਰੂਰੀ ਚੀਜ਼ਾਂ ਵਾਸਤੇ ਪਾ ਲਿੰਦੇ ਆ ਕਿ ਇਥੇ ਚੀਜ਼ ਗਵਾਚਦੀ ਨਹੀਂ ਆ ਜਿਦਾਂ ਆਪਣਾ ਗੁਰੂ ਘਰ ਜਾਣਾ ਉਥੇ ਘੜੀ ਲਾ ਲਈ ਆਪਾਂ ਤੇ ਉਹ ਮੇਰਾ ਬੈਗ ਬੰਨਿਆ ਸੀ ਉਹਦੇ ਵਿੱਚ ਮੇਰਾ ਸਮਾਨ ਗਵਾਚਾ ਵਾ ਮੇਰੇ ਕੋ 7-800 ਅਮਰੀਕਨ ਡਾਲਰ ਸੀ ਮੇਰੇ ਇਥੋਂ ਕੁਝ ਰੁਪਏ ਸੀ ਨਾ ਪੁਲਿਸ ਨੇ ਉਸ ਚੀਜ਼ ਦੀ ਕਹਿ ਕੀਤੀ ਆ ਮੈਂ ਇੱਕ ਗੱਲ ਦੇ ਵਿੱਚ ਬਾਜ ਪਾਇਆ ਹੀ ਮੇਰੀ ਵਾਈਫ ਨੇ ਮੈਨੂੰ ਗਿਫਟ ਕੀਤਾ ਸੀ ਮੇਰੇ ਬਰਥਡੇ ਤੇ ਮੇਰਾ ਸਤੰਬਰ ਦੇ ਵਿੱਚ ਬਰਥਡੇ ਹੁੰਦਾ ਇੱਕਾ ਨਿਸ਼ਾਨ ਹੁਣ ਆ ਥੋੜਾ ਫਿੱਕਾ ਪੈ ਗਿਆ ਮੇਰੀ ਵਿਆਹ ਵਾਲੀ ਰਿੰਗ ਮੈਂ ਪਿਛਲੇ 8 ਸਾਲਾਂ ਤੋਂ ਪਾਈ ਹੋਈ ਉਹ ਮੇਰੀ ਰਿੰਗ ਨਹੀਂ ਮੇਰੇ ਤੇ ਹੈਗੀ ਮੇਰੇ ਸਪੋਰਟਸ ਘੜੀ ਬੰਨੀ ਸੀ ਮੈਂ ਘੜੀਆਂ ਦਾ ਵੀ ਇਹਨਾਂ ਦਾ ਛੇੜਸਾ ਮੈਨੂੰ ਬੜਾ ਸ਼ੌਂਕ ਆ ਉਹ ਵੀ ਨਹੀਂ ਹੈਗੀ ਤੇ ਦੂਜਾ ਸੌਰੀ ਇੱਕ ਸਵਾਲ ਪੜ੍ਹੇ ਮੈਂ ਤੁਹਾਡਾ ਸਵਾਲ ਸਕਿਪ ਕਰ ਗਿਆ ਦੂਜਾ ਸਵਾਲ ਕੀ ਪੁੱਛਿਆ ਉਹ ਕਰਨ ਸੌਰੀ ਕਰਨ ਜੀ ਜੀ ਓਕੇ ਓਕੇ ਜਦੋਂ ਮੈਂ ਭੱਜਿਆ ਵਾਂ ਇਹਨਾਂ ਬੰਦਿਆਂ ਨੇ ਮਗਰ ਮੇਰੇ ਤੇ ਫਾਇਰ ਵੀ ਕੀਤਾ ਵਾ ਜਦੋਂ ਮੈਂ ਮਕਈਆਲ ਨੂੰ ਭੱਜਾ ਵਾਂ ਪਰ ਪੁਲਿਸ ਦੀ ਪੁਲਸ ਨੇ ਉਹਨੂੰ ਨਾ ਮੈਨੂੰ ਨਹੀਂ ਪਤਾ ਪੁਲਸ ਕੱਲ ਮੈਨੂੰ ਥੋੜਾ ਜਿਹਾ ਆਸਰ ਆਇਆ ਜਦੋਂ ਐਸਐਸਪੀ ਸਾਹਿਬ ਕੋ ਗਏ ਆ ਨਹੀਂ ਤੇ ਪੁਲਸ ਨੇ ਪੁਲਸ ਦਾ ਰਵਈਆ ਜਿਹੜਾ ਵਾ ਪੁਲਸ ਦੇ ਸਾਰੇ ਅਫਸਰ ਨਹੀਂ ਮਾੜੇ ਮੈਨੂੰ ਬਹੁਤ ਵਧੀਆ ਵੀ ਟ੍ਰੀਟ ਕੀਤਾ ਗਿਆ ਵਾ ਪਰ ਵਿੱਚੋਂ ਉਧਰ ਆਦ ਮੈਂ ਕੁਝ ਭਾਈ ਅਮਰਤਪਾਲ ਸਿੰਘ ਵਾਸਤੇ ਵੀ ਗਾਲਾਂ ਸੁਣੀਆਂ ਵਾਂ ਤੇ ਆਪਣੇ ਵਾਸਤੇ ਤੂੰ ਮਾਮਾ ਬਣਿਆ ਵਾਂ ਇੱਥੇ ਆਣ ਕੇ ਤੁਸੀਂ ਅਮਰੀਕਾ ਨਹੀਂ ਰਹੀ ਸੀ ਇਹ ਕੀ ਅਸੀਂ ਜਾਣਾਂ ਕਿ ਕਿ ਬਹੁਤ ਸਾਡੇ ਤੋਂ ਕੀ ਡਿਮਾਂਡ ਕਰਦੇ ਸੀ ਤੁਸੀਂ ਇਹ ਨਾ ਕਰੋ ਕਹਿ ਕੀ ਰਹੀ ਸੀ ਸਪੋਰਟ ਕਿਉਂ ਕੀਤੀ ਹੈ ਸਪੋਰਟ ਕਿਉਂ ਕੀਤੀ ਵੀ ਤੁਸੀਂ ਅਮਰੀਕਾ ਤੋਂ ਆਣ ਕੇ ਤੁਸੀਂ ਆਉਂਦੇ ਜੇ ਚਾਰ ਦਿਨ ਘੁੰਮੋ ਫਿਰੋ ਆਪਣੀ ਐਸ਼ ਕਰੋ ਤੁਸੀਂ ਮਾਮੇ ਬਣੇ ਜੇ ਇੱਥੇ ਆਣ ਕੇ ਸਾਨੂੰ ਅਕਲਾ ਦਿੰਦੇ ਜੇ ਥਿਸ ਕਾਈਂਡ ਆਫ ਵਰਡਸ ਕੋ ਜਿਹੜੇ ਵਰਡਸ ਜਿਹੜੇ ਮੈਂ মিডিਆ ਦੇ ਨਾਲ ਤੇ ਭੈਣ ਸਾਹਮਣੇ ਕਹਿ ਸਕਦਾ ਵਾਂ ਤੇ ਨਾ ਮੈਂ ਆਪਣੇ ਕੈਮਰੇ ਦੇ ਸਾਹਮਣੇ ਕਹਿ ਸਕਦਾ ਵਾਂ। ਹੋਰ ਐਮਰਜੈਂਸੀ ਦਾ ਇਨਸੀਡੈਂਟ ਹੋਇਆ ਉਹ ਸੀਰੀਅਸ ਕਿਉਂਕਿ ਬਹੁਤ سارے ਲੋਕ ਵੀ ਉਹਨਾਂ ਦੇ ਸਪੋਰਟਰ ਸੀਗੇ ਉਸ ਟਾਈਮ 'ਤੇ। ਅ ਇੱਕ ਭੈਣੇ ਅ ਕਤਲ ਹੋਇਆ ਵਾ। ਤੁਹਾਨੂੰ ਪਤਾ ਲੱਗਾ ਐਸ ਇਲੈਕਸ਼ਨ ਦੇ ਵਿੱਚ ਇੱਕ ਕਤਲ ਵੀ ਹੋਇਆ ਉਹ ਬੂਥ ਲਾਉਣ ਤੋਂ ਆਪਣਾ ਮੈਨੂੰ ਪਿੰਡ ਦਾ ਨਹੀਂ ਪਤਾ ਇੱਥੇ ਸਾਡੇ ਏਰੀਆ ਦੇ ਵਿੱਚ ਹੀ ਇੱਕ ਕਤਲ ਹੋਇਆ ਉਹ ਬੂਥ ਲਾਉਣ ਤੋਂ। ਤੇ ਓਕੇ ਨਹੀਂ ਸੌਰੀ। ਲੰਬੀ ਦੇ ਵਿੱਚ ਜਿਹੜੇ ਖੁੱਡੀਆਂ ਸਾਭ ਖੁੱਡੀਆਂ ਸਾਭ ਦੇ ਹਲਕੇ ਦੇ ਵਿੱਚ ਕਤਲ ਹੋਇਆ ਵਾ ਤੁਹਾਨੂੰ ਮਿਲੀ ਖਬਰ ਕਿਸੇ ਨੂੰ ਉਹ ਵੀ ਨਾਪ ਦਿੱਤੀ ਗਈ ਗੁੰਡਾਗਰਦੀ ਪੂਰੀ ਕੀਤੀ ਆ ਮੈਂ ਇਹਨਾਂ ਬੋਲਦਾ ਰਿਹਾ ਅੱਜ ਆਖਾਂ ਬਜ਼ਲ ਸਾਹਿਬ ਨੂੰ ਉਠ ਤਾ ਕੇ ਆਪਣਾ ਪੰਜਾਬ ਹਰ ਸ਼ਹਿਰ ਤੇ ਨਸ਼ਾ ਵੇਖਦਾ ਪਿੰਡ ਪਿੰਡ ਵਿੱਚ ਬਣੇ ਸ਼ਰਾਬ 2012 ਦੀ ਇਹ ਕਵਿਤਾ ਬੋਲੀ ਆ ਮੈਂ ਬੜੀਆਂ ਕਵਿਤਾ ਬੋਲੀਆਂ ਵਾਂ ਪੁੱਤ ਫੜੋਲੇ ਪਾਲੋ ਲਾਲ ਬੱਤੀ ਵਾਲਾ ਆ ਰਿਹਾ ਹੈ ਪੁੱਤ ਨਸ਼ਿਆਂ ਤੋਂ ਬਚਾ ਲੋ ਮੰਤਰੀ ਸਮੈਗ ਵਰਤਾ ਰਿਆ ਮੈਂ ਉਦੋਂ ਵੀ ਪੰਜਾਬ ਆਉਂਦਾ ਰਿਆ ਮੈਂ ਇਹਨਾਂ ਖੁੱਲ ਕੇ ਬੋਲਦਾ ਰਿਆ ਮੇਰੇ ਮੈਂ ਤੁਹਾਨੂੰ ਦੱਸਿਆ ਕਿ ਉਦੋਂ ਮੈਂ ਇੰਨੀ ਵਾਰੀ ਪੰਜਾਬ ਆਇਆ ਆ ਮੇਰਾ ਹਾਲ ਉਹਨਾਂ ਨੇ ਨਹੀਂ ਕੀਤਾ ਵਿਰੋਧੀਆਂ ਨੇ ਜਿਹੜਾ ਮੇਰਾ ਆਪਣਿਆਂ ਨੇ ਮਤਲਬ ਜਿਨ੍ਹਾਂ ਦੀ ਮੈਂ ਨਹੀਂ ਸਪੋਰਟ ਕੀਤੀ ਮਤਲਬ ਉਹ ਇਹਨਾਂ ਨੇ ਕੀਤਾ ਮੈਂ ਫੇਰ ਪ੍ਰਸ਼ਾਸਨ ਤੋਂ ਤੇ ਦੋਸਤ ਰਹੇ ਨਹੀਂ ਦੋਸਤ ਹਮੇਸ਼ਾ ਦੋਸਤ ਹੀ ਰਹਿੰਦੇ ਆ ਦੂਰੀਆਂ ਵੱਧ ਜਾਂਦੀਆਂ ਕਈ ਵਾਰੀ ਗੁੱਸੇ ਗਲੇ ਹੋ ਜਾਂਦੇ ਆ ਮੈਂ ਐਜ਼ ਅ ਫਰੈਂਡ ਨਹੀਂ ਫੇਵਰ ਚਾਹੁੰਦਾ ਮੈਂ ਮਾਨ ਸਾਹਿਬ ਕੋ ਐਜ਼ ਅ ਫਰੈਂਡਲੀ ਫੇਵਰ ਚਾਹੁੰਦਾ ਮੈਂ ਉਸ ਕੁਰਸੀ ਕੋਲ ਉਸ ਪਰਸਨ ਕੋ ਚਾਹਨਾ ਵਾ ਜਿੰਨੇ ਸ਼ਹੀਦ ਆਜ਼ਮ ਦੀ ਉਸ ਉਹਦੇ ਬੁੱਤ ਸਾਹਮਣੇ ਖਲੋ ਕੇ ਆਖਿਆ ਸੀ ਕਿ ਇੱਕ ਅੱਜ ਇੱਕ ਮੁੱਖ ਮੰਤਰੀ ਨਹੀਂ ਅੱਜ 3 ਕਰੋੜ ਲੋਕ ਸੌ ਚੁੱਕ ਰਹੇ ਆ ਮੈਂ ਉਸ ਕੁਰਸੀ ਕੋਲ ਉਸ ਸੰਵਿਧਾਨ ਕੋਲ ਉਸ ਪ੍ਰਸ਼ਾਸਨ ਕੋਲ ਉਸ ਇਸ ਸਭ ਤੋਂ ਵੱਡੇ ਜਿਹੜਾ ਇਸ ਮੁਲਕ ਨੂੰ ਕਿਹਾ ਜਾਂਦਾ ਵਾ ਕਿ ਕਾਨੂੰਨ ਇੱਥੇ ਉਹਦੇ ਕੋਲੋਂ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਪਹਿਲੇ ਮੈਂ ਪਰਸਨਲ ਤੌਰ ਤੇ ਕੋਈ ਕੋਸ਼ਿਸ਼ ਨਹੀਂ ਕੀਤੀ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਤੇ ਦਬਾਵ ਲਈ ਲਾਲਜੀਤ ਸਿੰਘ ਭੁੱਲਰ ਹੋਣਾ ਦਾ ਰਿਸ਼ਤੇਦਾਰ ਆ ਜਿਹੜਾ ਇਹਦੇ ਵਿੱਚ ਮੇਨਕ ਹਿਊਸਡ ਆ ਮੁੰਡਾ ਜਿਨੇ ਸਾਰਾ ਕੰਮ ਕਰਵਾਇਆ ਜਿਹ ਜਿਹੜੀ ਜਿਹੜਿਆ ਫੋਰਚੂਨਰ ਵਾਲਾ ਵਾ ਤੇ ਉਹਨਾਂ ਵੱਲੋਂ ਜਿਹੜਾ ਕਾਫੀ ਜ਼ੋਰ ਲੱਗ ਰਿਹਾ ਨਾਲ ਆ ਬੀਬੀ ਆਪਣੇ ਇਥੋਂ ਖਰੜ ਤੋਂ ਅਨਮੋਲ ਗਗਨ ਮਾਨ ਪੰਜ ਮਿੰਟਾਂ ਚ ਐਮਐਸਪੀ ਵਾਲੀ ਬੀਬੀ ਜੀ ਉਹਨਾਂ ਵੱਲੋਂ ਵੀ ਕਾਫੀ ਜ਼ੋਰ ਜਿਹੜਾ ਉਹ ਲੱਗ ਰਿਹਾ ਵਾ ਮੇਰੇ ਉੱਪਰ ਪਰਿਵਾਰ ਉੱਪਰ ਦਬਾਅ ਪੈ ਰਿਹਾ ਵਾ ਆਪਣੇ ਇਹਦੇ ਹਰਾਜ ਨਾਮੇ ਵਾਸਤੇ ਜੀ ਕਹਿ ਰਹੇ ਹੋ ਪ੍ਰੈਸ਼ਰ ਇਤਨਾ ਜ਼ਿਆਦਾ ਪੈ ਰਿਹਾ ਕਿਉਂਕਿ ਤੁਸੀਂ ਇਨਸਾਫ ਦੀ ਉਮੀਦ ਰੱਖ ਰਹੇ ਹੋ ਕਿ ਇਨਸਾਫ ਹੋਵੇ ਇਨਸਾਫ ਪੈਣੇ ਹੋਣਾ ਹੀ ਹੋਣਾ ਵਾ ਇੱਥੇ ਦੇਲੀ ਦੇ ਸਵੇਰ ਇੱਥੇ ਵੀ ਆਪਣੇ ਕਹਿੰਦੇ ਆ ਕਿ ਆਪਣਾ ਜਿਹੜਾ ਆਪਣੀਆਂ ਅਦਾਲਤਾਂ ਦੇ ਵਿੱਚ ਉਹ ਸਿੰਬਲ ਲੱਗਾ ਵਾ ਉਹ ਬਰਾਬਰਤਾ ਦਾ ਤੇ ਉੱਥੋਂ ਵੀ ਮੈਨੂੰ ਇਨਸਾਫ ਦੀ ਉਮੀਦ ਆ ਤੇ ਆਪਾਂ ਕਹਿੰਦੇ ਨਾ ਕਿ ਇਨਸਾਫ ਦੀ ਚੱਕੀ ਪੀਂਦੀ ਥੋੜਾ ਜਿਹਾ ਹੌਲੀ ਆ ਪਰ ਪੀਂਦੀ ਬੜਾ ਬਰੀਕ ਆ ਉਸੇ ਮੈਨੂੰ ਇਨਸਾਫ ਤੇ ਉਸੇ ਬਰੀਕੀ ਦੀ ਮਿਆਸ ਦੇ ਵਿੱਚ ਆ ਕਿਉਂਕਿ ਅਸੀਂ ਉਸ ਚੱਕੀ ਦੀਆਂ ਝੜੀਆਂ ਮਾਰੀਆਂ ਸਾਡੇ ਹੱਥ ਪਾਟਿਆ ਉਸ ਚੱਕੀ ਦੀਆਂ ਝੜੀਆਂ ਮਾਰਦਿਆਂ ਕਿਉਂਕਿ ਜੇ ਉਹ ਫਲੈਟ ਹੋ ਜੇ ਨਾ ਫਿਰ ਆਟਾ ਨਹੀਂ ਪੀਂਦੀ ਸਾਨੂੰ 12-13 ਸਾਲ ਹੋ ਗਿਆ ਉਸ ਚੱਕੀ ਦੀਆਂ ਝੜੀਆਂ ਮਾਰਦਿਆਂ ਨੂੰ ਮੈਂ ਕੱਲਾ ਨਹੀਂ ਉਸ ਚੱਕੀ ਦੀਆਂ ਝੜੀਆਂ ਸਮੇਂ-ਸਮੇਂ ਤੇ ਪੰਜਾਬ ਦੇ ਪੁੱਤ ਮਾਰਦੇ ਰਹਿਆ ਉਹ ਮਾਰਦੇ ਰਹਿਣਗੇ ਤਾਂ ਕਿ ਉਹ ਚੱਕੀ ਪੀਂਦੀ ਰਵੇ ਬਰੀਕ ਠੀਕ ਹੈ ਜੀ ਹੋਰ ਕੋਈ ਸਵਾਲ ਥੈਂਕ ਯੂ ਸੋ ਮੱਚ ਮੈਂ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਤੇ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ